ਆਹ ਬੰਦਾ ਕੀ ਸਿੱਖਿਆ ਦੇ ਰਿਹਾ ਆਪਣੇ ਪੰਜ ਸਾਲ ਦੇ ਬੱਚੇ ਨੂੰ? ਆਹ ਵੇਖੋ ਤੁਸੀਂ, ਅਸੀਂ ਜਦੋਂ ਪਠਾਨਕੋਟ ਤੋਂ ਮੁਕੇਰੀਆਂ ਜਾ ਰਹੇ ਤਾਂ ਬਾਰਿਸ਼ ਪੈ ਰਹੀ ਏ, ਰਾਤ ਦੀ ਬਾਰਿਸ਼ ਹੋ ਰਹੀ ਏ ਔਰ ਇਹ ਬੰਦਾ ਹਾਈਵੇ ਤੇ ਲੈ ਕੇ ਆਪਣੇ ਪੰਜ ਸਾਲ ਦੇ ਬੇਟੇ ਨੂੰ ਬੈਠਾ ਹੈ। ਔਰ ਜਦੋਂ ਅਸੀਂ ਗੱਡੀ ਟਰਨ ਕਰਕੇ ਆਵਾਜ਼ ਦਿੱਤੀ ਤਾਂ ਬੰਦਾ ਚੱਲਣ ਲੱਗ ਗਿਆ ਔਰ ਫਿਰ ਅਸੀਂ ਇਸ ਨੂੰ ਆਵਾਜ਼ਾਂ ਦੇ ਕੇ ਰੋਕ ਲਿਆ। ਔਰ ਅਸੀਂ ਆਪ ਹੀ ਜਾਣਕਾਰੀ ਦੇ ਦਿੰਦੇ ਆ ਕਿ ਇਹ ਭਰਾ ਜਿਹੜਾ ਆਪਣੇ ਬੱਚੇ ਨੂੰ ਕੀ ਸਿੱਖਿਆ ਦੇ ਰਿਹਾ। ਇਹ ਆਪਣੇ ਬੱਚੇ ਨੂੰ ਇੱਥੋਂ ਰੋਡ ਦੇ ਉੱਤੇ ਆ ਖੜਾ ਪਾਣੀ ਵੇਖ ਰਹੇ ਹੋ ਤੁਸੀਂ, ਆ ਖੜਾ ਪਾਣੀ ਹਾਈਵੇ ਦੇ ਉੱਤੇ, ਆ ਸੜਕ ਭਰੀ ਹੋਈ ਏ, ਇਹ ਇੱਥੇ ਜਾਲੇ ਫਸੇ ਨੇ, ਪੱਤੇ ਫਸੇ ਨੇ ਔਰ ਬੱਚੇ ਆਪਣੇ ਨੂੰ ਸਿਖਾ ਰਿਹਾ ਕਿ ਜੇ ਕਿਤੇ ਪਾਣੀ ਖੜਾ ਹੋਵੇ ਤਾਂ ਇਹ ਪੱਤੇ ਕੱਢ ਦਿਓ। ਆ ਤੁਸੀਂ ਵੇਖ ਸਕਦੇ ਹੋ, ਹੁਣ ਤੁਹਾਨੂੰ ਇਹ ਵੀ ਤਸਵੀਰ ਦੱਸਦੇ ਆ ਕਿ ਇਸ ਨੇ ਪੱਤੇ ਕੱਢ ਦਿੱਤੇ ਔਰ ਪਾਣੀ ਜਿਹੜਾ ਉਹ ਚੱਲਣਾ ਸ਼ੁਰੂ ਹੋ ਗਿਆ। ਔਰ ਭਰਾ ਨੇ ਜੋ ਸਿੱਖਿਆ ਦਿੱਤੀ ਆ, ਔਰ ਤੁਸੀਂ ਆਪ ਵੇਖੋ ਵੀ ਲੋਕ ਆ ਕੇ ਗੱਲਾਂ ਬਹੁਤ ਕਰਦੇ ਨੇ ਕਿ ਗੋਰੇ ਬਹੁਤ ਸਿੱਖਿਆ ਦਿੰਦੇ ਆ ਆਪਣੇ ਬੱਚਿਆਂ ਨੂੰ, ਬੜਾ ਮੋਟੀਵੇਟਡ ਕਰਦੇ ਆ, ਲੇਕਿਨ ਆਹ ਭਰਾ ਨੇ ਕੀ ਸਿੱਖਿਆ ਦਿੱਤੀ ਆ। ਵੇਖੋ, ਆ ਪਾਣੀ ਚੱਲ ਪਿਆ। ਆ ਹੁਣੇ ਸਾਡੇ ਵੇਖਦੇ ਵੇਖਦੇ ਪਾਣੀ ਖਤਮ ਹੋ ਜਾਣਾ, ਰੋਡ ਸਾਫ਼ ਹੋ ਜਾਣਾ। ਔਰ ਇਹੋ ਜੀ ਮੋਟੀਵੇਟਡ ਵੀਡੀਓ ਜਿਹੜੀ ਆ ਨਾ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਭਰਾ ਦੇ ਕਮੈਂਟ ਜ਼ਰੂਰ ਕਰਿਓ ਕਿ ਭਰਾ ਨੇ ਇਹ ਜੋ ਕੰਮ ਕੀਤਾ, ਜੋ ਆਪਣੇ ਬੱਚੇ ਨੂੰ ਸਿੱਖਿਆ ਦਿੱਤੀ ਆ, ਕਿਵੇਂ ਲੱਗੀ ਆ ਤੁਹਾਨੂੰ। ਔਰ ਮੀਰਥਲ ਦਾ ਰਹਿਣ ਵਾਲਾ ਭਰਾ ਬਲਵੀਰ ਸਿੰਘ ਆ, ਤੁਸੀਂ ਵੇਖ ਸਕਦੇ ਹੋ, ਔਰ ਭਰਾ ਦੀ ਗੱਲਬਾਤ ਵੀ ਸੁਣਾਉਂਦੇ ਆ ਔਰ ਬਹੁਤ ਵਧੀਆ ਲੱਗਿਆ, ਸਾਡਾ ਤਾਂ ਮਨ ਖੁਸ਼ ਹੋ ਗਿਆ ਔਰ ਅਸੀਂ ਇਸ ਕਰਕੇ ਇਸ ਭਰਾ ਨੂੰ ਕਵਰ ਕੀਤਾ। ਔਰ ਤੁਹਾਨੂੰ ਕਿਵੇਂ ਲੱਗਾ ਕਮੈਂਟ ਜ਼ਰੂਰ ਕਰਿਓ ਔਰ ਆਪਣੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਹਰ ਕੋਈ ਦੇਵੇ, ਅਸੀਂ ਤਾਂ ਇਹੀ ਕਹਾਂਗੇ। ਔਰ ਇਹ ਕਹਿ ਰਿਹਾ ਕਿ ਮੈਂ ਆਪਣੇ ਬੇਟੇ ਨੂੰ ਇਹੀ ਸਿਖਾ ਰਿਹਾ ਕਿ ਜੇ ਪਾਣੀ ਕਿਤੇ ਖੜਾ, ਇਹ ਸੜਕ ਟੁੱਟ ਸਕਦੀ ਸੀ, ਇਹ ਸਾਡੀ ਸੜਕ ਹੈ, ਇਹ ਟੁੱਟ ਸਕਦੀ ਸੀ, ਅਸੀਂ ਪਾਣੀ ਕੱਢ ਦਿੱਤਾ, ਸੜਕ ਬਚ ਜਾਣੀ ਆ। ਆ ਤੁਸੀਂ ਤਸਵੀਰਾਂ ਵੇਖੋ, ਇਹ ਮੀਰਥਲ ਦੀਆਂ ਤਸਵੀਰਾਂ ਔਰ ਬਲਵੀਰ ਸਿੰਘ ਨਾਂ ਆ ਭਰਾ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ। ਭਾਜੀ, ਕੀ ਨਾਮ ਆਪਣਾ?
ਬਲਵੀਰ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਮੀਰਥਲ।
ਇਹ ਜਦੋਂ ਅਸੀਂ ਵੇਖਿਆ, ਤੁਸੀਂ ਕੀ ਕਰ ਰਹੇ ਸੀ?
ਭਾਜੀ, ਇਹ ਸਫਾਈ ਕਰਨਾ ਹੀ, ਇਹ ਨਾਲੀਆਂ ਬੰਦ ਹੋ ਗਈਆਂ।
ਇਹ ਪਾਣੀ ਹਾਈਵੇ ਦਾ ਰੁਕਿਆ ਹੈ?
ਹਾਂਜੀ।
ਤੇ ਮੁੰਡਾ ਵੀ ਨਾਲ ਸੀ, ਮੁੰਡੇ ਨੂੰ ਕੀ ਸਿਖਾ ਰਹੇ ਹੋ?
ਮੁੰਡੇ ਨੂੰ ਸਿਖਾਉਣ ਕਿ ਸਫਾਈ ਦਾ, ਇਹ ਲਾਗੇ ਪਾਣੀ ਖਲੋ ਕੇ ਰ- ਰੋਡ ਟੁੱਟ ਸਕਦਾ ਜੀ।
ਰੋਡ ਟੁੱਟ ਸਕਦਾ।
ਹਾਂਜੀ।
ਔਰ ਇਹੋ ਜੀਆਂ ਸੋਚ ਜਿਹੜੀ ਆ ਵਿਰਲੇ ਵਿਰਲੇ ਹੀ ਰੱਖਦੇ ਆ।
ਹਾਂਜੀ ਹਾਂਜੀ।
ਧੰਨਵਾਦ।